ਹਾਂਜੀ, ਸੋਸ਼ਲ ਮੀਡੀਆ ਰਾਹੀਂ ਆਪਾਂ ਸਾਰੇ ਜਾਣੇ ਚੰਗੀ ਤਰ੍ਹਾਂ ਜਾਣਦੇ ਆ ਕਿ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਮਾਹੌਲ ਬਣ ਰਿਹਾ ਹੈ ਜਾਂ ਬਣਾਇਆ ਜਾ ਰਿਹਾ, ਧਰਮਾਂ ਨੂੰ ਲੈ ਕੇ ਲੋਕਾਂ ਦੇ ਦਿਲਾਂ 'ਚ ਨਫ਼ਰਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਤੇ ਸਮਾਜ ਦੇ ਵਿੱਚ ਕੌੜਾਪਣ ਵੀ ਇੰਕਰੀਜ਼ ਹੋ ਰਿਹਾ। ਪਰ ਜਰਾ ਸੋਚ ਕੇ ਦੇਖਿਓ ਵੀ ਇਹ ਸਾਰੀਆਂ ਚੀਜ਼ਾਂ ਦਾ ਫਾਇਦਾ ਕਿਹਨੂੰ ਮਿਲ ਰਿਹਾ ਹੈ ਤੇ ਜਿਹੜੀ ਸਪੀਡ ਦੇ ਨਾਲ ਇਹ ਸਾਰੀਆਂ ਚੀਜ਼ਾਂ ਇੰਕਰੀਜ਼ ਹੋ ਰਹੀਆਂ ਨੇ, ਤਾਂ ਇਹੋ ਜਿਹੇ ਵਿੱਚ ਦੇਸ਼ ਦਾ ਭਵਿੱਖ ਕੀ ਹੋਊਗਾ? ਮੇਨਲੀ ਆਪਾਂ ਚਲੋ ਫੋਰ ਐਗਜ਼ਾਮਪਲ ਆਪਾਂ ਦੋ ਧਰਮਾਂ ਦੀ ਗੱਲ ਕਰ ਲੈਂਦੇ ਹਾਂ, ਧਰਮ A, ਧਰਮ B। A ਵਾਲੇ B ਨੂੰ ਗਲਤ ਬੋਲੀ ਜਾ ਰਹੇ ਨੇ, B ਵਾਲੇ A ਨੂੰ ਗਲਤ ਬੋਲੀ ਜਾ ਰਹੇ ਨੇ। A ਵਾਲੇ ਕਹਿੰਦੇ ਜੀ ਸਾਡੇ ਨਾਲ ਧੱਕਾ ਹੋ ਰਿਹਾ, B ਵਾਲੇ ਕਹੀ ਜਾਂਦੇ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ। ਤੇ ਉੱਪਰ ਦੀ ਸੋਸ਼ਲ ਮੀਡੀਆ ਐਲਗੋਰਿਦਮ ਏਦਾਂ ਦਾ ਵੀ ਜਿਹੜੀ ਚੀਜ਼ ਆਪਾਂ ਮਤਲਬ ਦੇਖਦੇ ਆ, ਉਹੀ ਚੀਜ਼ਾਂ ਬਾਰ-ਬਾਰ ਰਿਪੀਟ ਹੋਈ ਜਾ ਰਹੀਆਂ ਨੇ, ਉਹੀ ਨਫ਼ਰਤ ਭਰੀਆਂ ਚੀਜ਼ਾਂ ਬਾਰ-ਬਾਰ ਆਪਣੇ ਅੱਗੇ ਆਈ ਜਾ ਰਹੀਆਂ ਨੇ ਤੇ ਆਪਾਂ ਬੜੇ ਚਾਈ ਚਾਈ ਉਹ ਸਾਰਾ ਡਾਟਾ ਕੰਜ਼ਿਊਮ ਵੀ ਕਰੀ ਜਾ ਰਹੇ ਹਾਂ। ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਵੀਰੇ, ਹਰੇਕ ਵਾਸਤੇ ਆਪਣਾ ਧਰਮ ਵਧੀਆ ਹੁੰਦਾ ਹੈ ਤੇ ਉਹ ਹਰ ਇਨਸਾਨ ਨੂੰ ਹੱਕ ਵੀ ਹੈ ਆਪਣਾ ਧਰਮ ਪ੍ਰਮੋਟ ਕਰਨ ਦਾ। ਲੇਕਿਨ ਜਦੋਂ ਤੁਸੀਂ ਆਪਣਾ ਧਰਮ ਪ੍ਰਮੋਟ ਕਰਨ ਦੀ ਬਜਾਏ ਦੂਜੇ ਦੀ ਗਲਤ ਬੋਲਣ ਲੱਗ ਜਾਂਦੇ ਆ, ਤਾਂ ਇਹ ਤੋਂ ਇੱਕ ਗੱਲ ਕਲੀਅਰ ਹੋ ਜਾਂਦੀ ਹੈ ਵੀ ਤੁਸੀਂ ਆਪਣੇ ਧਰਮ ਤੋਂ ਵੀ ਕੁਝ ਨਹੀਂ ਸਿੱਖਿਆ। ਜੇ ਕੋਈ ਦਿੱਕਤ ਆ ਤਾਂ ਉਹਨੂੰ ਗੱਲਬਾਤ ਰਾਹੀਂ ਸੁਲਝਾਓ, ਲੇਕਿਨ ਜਦੋਂ ਡਿਸਕਸ਼ਨ ਕਰਨ ਦੀ ਬਜਾਏ ਤੁਸੀਂ ਇੱਟ ਚੱਕ ਲੈਂਦੇ ਹੋ ਜਾਂ ਗਾਲਾਂ ਕੱਢਦੇ ਹੋ, ਉੱਥੇ ਆ ਕੇ ਤੁਸੀਂ ਆਪਣੇ ਧਰਮ ਨੂੰ ਵੀ ਕਮਜ਼ੋਰ ਸਾਬਿਤ ਕਰ ਦਿੰਦੇ ਹੋ। ਮੇਨ ਕਹਿਣ ਦਾ ਮਕਸਦ ਇਹੀ ਹੈ ਕਿ ਧਰਮ ਕਿਤਾਬਾਂ ਨਹੀਂ ਹੁੰਦੀਆਂ, ਕਿਤਾਬਾਂ 'ਚ ਸਾਰਾ ਕੁਝ ਚੰਗਾ ਹੀ ਲਿਖਿਆ ਹੁੰਦਾ ਹੈ। ਧਰਮ ਦੀ ਅਸਲੀ ਝਲਕ ਤੁਹਾਡੇ ਕਿਰਦਾਰ 'ਚ ਦਿਖਦੀ ਹੁੰਦੀ ਹੈ। ਤੇ ਅਫਸੋਸ, ਅੱਜ ਆਪਾਂ ਕਿਰਦਾਰ ਪੱਖੋਂ ਬਹੁਤ ਹਲਕੇ ਸਾਬਤ ਹੋਈ ਜਾ ਰਹੇ ਹਾਂ, ਸਿਰਫ ਦੂਜੇ ਨੂੰ ਨੀਚਾ ਦਿਖਾਉਣ ਦੀ ਬਜਾਏ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਲਕੀਰ ਵੱਡੀ ਕਰੋ, ਸਭ ਦਾ ਹੱਕ ਹੈ, ਲੇਕਿਨ ਦੂਜੇ ਨੂੰ ਨੀਵਾਂ ਦਿਖਾ ਕੇ, ਦੂਜੇ ਦੀ ਲਕੀਰ ਖਿੱਚਣ ਨਾਲ ਤੁਸੀਂ ਆਪਦੇ ਧਰਮ ਦੀ ਵੀ ਇਨਸਲਟ ਕਰਾ ਰਹੇ ਹੋ। ਧੰਨਵਾਦ।